ਅਸੀਂ ਗੱਲਬਾਤ ਕਰਨ ਜਾ ਰਹੇ ਹਾਂ Surjit Singh Rakhra ਜੀ, ਜਿਹੜੇ ਸ੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਬਣੇ ਬਾਥਰੂਮ ਨੂੰ ਸਾਫ਼ ਕਰ ਰਹੇ ਹਨ। ਸਰਦਾਰ Surjit Singh Rakhra. ਹਾਂਜੀ ਰਖੜਾ ਜੀ, ਅੱਜ ਸੇਵਾ ਕਰ ਰਹੇ ਹੋ, ਗੱਲ ਕਰੀਏ।
ਦੇਖੋ, ਸੇਵਾ ਤਾਂ ਕਰਨੀ ਬਣਦੀ ਹੋਇਆ ਹੈ। ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਹੈ। ਸੇਵਾ ਸਾਡੀ ਉਹੀ ਕਰਨਾ ਬਣਦਾ ਹੈ, ਫਰਜ਼ ਬਣਦਾ ਕਿ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਆ ਕੇ ਸੇਵਾ ਕਰੀਏ, ਪਰ ਹੁਣ ਤਾਂ ਹੁਕਮ ਦੀ ਪਾਲਣਾ ਕਰ ਰਹੇ ਹਾਂ। ਔਰ ਅਸੀਂ ਤਾਂ ਇਹ ਗੱਲ ਮੇਰਾ ਖਿਆਲ ਹੈ ਪਿਛਲੇ ਪੰਜ ਸੱਤ ਸਾਲ ਤੋਂ ਕਹਿ ਰਹੇ ਸੀ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਜੋ ਸੇਵਾ ਸਾਨੂੰ ਲਾਉਣਗੇ, ਜੋ ਸੇਵਾ ਸਾਨੂੰ ਲਾਉਣਗੇ, ਉਹ ਇਨ ਬਿਨ ਲਾਗੂ ਕਰ ਲਈਏ। ਤੇ ਕੱਲ ਵੀ ਅਸੀਂ ਇਹੀ ਬੇਨਤੀ ਕੀਤੀ ਸੀ ਉਹਨਾਂ ਨੂੰ ਤੇ ਉਹਨਾਂ ਨੇ ਕਿਹਾ ਵੀ ਠੀਕ ਹੈ, ਤੁਸੀਂ ਕੈਬਨਿਟ 'ਚ ਰਹੇ ਹੋ, ਤੁਸੀਂ ਵੀ ਇੱਕ ਦਿਨ ਸੇਵਾ ਕਰੋ।
ਤੁਸੀਂ ਇਹ ਮੰਨਦੇ ਹੋ ਕਿ ਅਕਾਲੀ ਸਰਕਾਰ ਦੇ ਸਮੇਂ ਜਿਹੜੇ ਕੁਝ ਗੁਨਾਹ ਹੋਏ ਨੇ, ਇਹ ਜਿਨ੍ਹਾਂ ਦੀ ਇਹ ਸਜ਼ਾ ਮਿਲੀ ਹੈ?
ਅਸੀਂ ਤਾਂ ਲਿਖ ਕੇ ਦਿੱਤਾ, ਅਸੀਂ ਤਾਂ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਟਾਈਮ ਦੇ ਵਿੱਚ ਆਹ ਆਹ ਗੁਨਾਹ ਹੋਏ ਨੇ, ਬੰਜਰ ਗੁਨਾਹ ਹੋਏ ਨੇ, ਵੱਡੇ ਗੁਨਾਹ ਹੋਏ ਨੇ, ਮਾਫ ਕਰਨ ਨਾ ਮਾਫ ਕਰਨ ਵਾਲੇ ਜੁਰਮ ਹੋਏ ਨੇ, ਪਰ ਇਹ ਤਖਤ ਫੇਰ ਬਖਸ਼ਣ ਯੋਗ ਹੈ, ਬਖਸ਼ਦਾ ਹੈ, ਸਾਨੂੰ ਵੀ ਬਖਸ਼ਿਆ ਉਹਨਾਂ ਨੇ, ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਸੋ ਜੋ ਉਹਨਾਂ ਦਾ ਹੁਕਮ ਹੈ ਇਨ ਬਿਨ ਲਾਗੂ ਕਰਾਂਗੇ, ਇਨ ਬਿਨ ਮੰਨਾਂਗੇ।
ਰਖੜਾ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਹਜੇ ਵੀ ਰੁਕਣ ਨੂੰ ਨਹੀਂ- ਦਾ ਨਾਂ ਨਹੀਂ ਲੈ ਰਹੇ। ਇਸ ਤੋਂ ਪਹਿਲਾਂ ਜਿਹੜੀ ਸੀ ਅ, ਕਾਂਗਰਸ ਸਰਕਾਰ ਵੇਲੇ ਵੀ ਬੇਅਦਬੀ ਦੇ ਮਾਮਲੇ ਹੋਏ, ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਸਰਕਾਰ ਵੇਲੇ ਵੀ ਕੋਈ ਜਿਹੜੇ ਬੇਅਦਬੀ ਦੇ ਮਾਮਲੇ ਆਏ ਸਾਹਮਣੇ। ਹੁਣ ਇਹ ਇਹ ਜਿਹੜੇ ਕਿ ਇਹਨਾਂ ਨੂੰ ਵੀ ਤਲਬ ਕਰਨਾ ਚਾਹੀਦਾ ਕਿ ਕਿਸ
ਦੇਖੋ, ਉਹ ਪੰਥਕ ਨਹੀਂ, ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਪੰਥਕ ਹੈ, ਗੁਰੂ ਨੂੰ ਮੰਨਣ ਵਾਲਾ ਹੈ, ਗੁਰੂ ਦਾ ਓਟ ਆਸਰਾ ਲੈ ਕੇ ਚੱਲਣ ਵਾਲਾ ਹੈ, ਗੁਰੂ ਸਾਡੀ ਮਦਦ ਵੀ ਕਰਦਾ ਹੈ। ਸੋ ਸਾਡਾ ਡਿਊਟੀ ਹੈ ਮੰਨਣਾ। ਉਹ ਮੰਨਦੇ ਨੇ ਨਹੀਂ ਮੰਨਦੇ, ਉਹਨਾਂ ਨੂੰ ਤਲਬ ਹੋਣਾ ਨਹੀਂ ਹੋਣਾ ਉਹ ਵੱਖਰੀ ਗੱਲ ਹੈ, ਪਰ ਸਾਡੀ ਤਾਂ ਅਸੀਂ ਹੈ ਹੀ ਪੰਥਕ ਪਾਰਟੀ ਸੇ, ਗੁਰੂ ਨੂੰ ਮੰਨਣ ਵਾਲੇ ਹਾਂ, ਗੁਰੂ ਦਾ ਓਟ। ਅਸੀਂ ਤਾਂ ਇਹੀ ਕਹਿੰਦੇ ਰਹੇ ਹਾਂ ਕਿ ਜੋ ਗੁਰੂ ਹੁਕਮ ਕਰੂਗਾ ਅਸੀਂ ਐਜ it is ਮੰਨਾਂਗੇ।
ਤੁਹਾਨੂੰ ਜਿਹੜੀ ਸਜ਼ਾ ਲਗਾਈ, ਇਹਨੂੰ ਮੋ ਸਜ਼ਾ ਨੂੰ ਤੁਸੀਂ ਇਹਨੂੰ ਇਹਨੂੰ ਸਜ਼ਾ ਦੇ ਤੌਰ ਤੇ ਗਿਣਦੇ ਜਾਂ ਸੇਵਾ?
ਦੇਖੋ, ਤਾਂ ਮਨ ਮੰਨਣ ਦੀ ਗੱਲ ਹੈ। ਅਸੀਂ ਤਾਂ ਜੇ ਅੱਗੇ ਵੀ ਆਉਂਦੇ ਸੀ ਤਾਂ ਵੀ ਸੇਵਾ ਕਰਕੇ ਕਰਨ ਜਾਂਦੇ ਸੀ ਤੇ ਅੱਜ ਵੀ ਸੇਵਾ ਹੀ ਸਮਝਦੇ ਹਾਂ, ਤੇ ਉਹਨਾਂ ਕੰਨੀ ਸਾਨੂੰ ਸਜ਼ਾ ਇਹ ਤਾਂ ਉਹਨੂੰ ਵੀ ਅਸੀਂ ਕਬੂਲ ਕਰਦੇ ਹਾਂ। ਸੋ ਸਾਡੇ ਲਈ ਤਾਂ ਹੁਕਮ ਹੈ, ਮੈਂ ਪਹਿਲੀ ਗੱਲ ਕਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਾਡੇ ਲਈ ਸਭ ਤੋਂ ਵੱਡੀ ਗੱਲ ਸ਼੍ਰੀ ਹਰਿਮੰਦਰ ਸਾਹਿਬ ਆ ਕੇ ਅਸੀਂ ਗੁਰੂ ਘਰ ਹਾਜ਼ਰੀ ਲਾਉਂਦੇ ਹਾਂ। ਉਹ ਤੋਂ ਬਾਅਦ ਫਿਰ ਜੇ ਪੋਲੀਟੀਕਲ ਗੱਲ ਕਰ ਲਈਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹਦਾ ਵੀ ਹੁਕਮ ਹੈ ਸਾਡੇ ਲਈ, ਜੋ ਵੀ ਲੱਗੂਗਾ ਇਨ ਬਿਨ। ਇਹ ਤਾਂ ਸਾਨੂੰ ਇੱਕ ਦਿਨ ਦਾ ਕਿਹਾ, ਇੱਕ ਘੰਟੇ ਲਈ ਕਿਹਾ, ਜੇ ਸਾਨੂੰ ਸਾਰੀ ਜ਼ਿੰਦਗੀ ਖਾਤਰ ਵੀ ਕਹਿਣ ਤਾਂ ਸਾਰੀ ਜ਼ਿੰਦਗੀ ਵੀ ਇਹ।
ਕੀ ਇਹ ਸੇਵਾ ਤੋਂ ਬਾਅਦ ਕੀ ਅਕਾਲੀ ਦਲ ਦੇ ਵਿੱਚ ਕੁਝ ਬਦਲਾਅ ਆਏਗਾ?
ਦੇਖੋ, ਬਦਲਾਅ ਤਾਂ ਆਊਗਾ ਹੀ, ਜਦੋਂ ਗੁਰੂ ਦਾ ਹੁਕਮ ਹੋ ਗਿਆ, ਉਹਦਾ ਹੁਕਮ ਤਾਂ ਇਨ ਬਿਨ ਮੰਨਿਆ ਜਾਣਾ ਹੈ ਔਰ ਮੰਨਾਂਗੇ ਵੀ। ਸੋ ਗੁਰੂ ਨੇ ਕਿਰਪਾ ਕੀਤੀ ਸੀ, ਸਾਰਾ ਇਹ ਠੀਕ ਹੋਣਾ, ਸਭ ਬਾਬੇ ਨਾਨਕ ਨੇ ਮਿਹਰ ਕਰਨੀ।
ਇਹ ਸਨ ਸਰਦਾਰ ਸੁਰਜੀਤ ਸਿੰਘ ਜੀ ਰਖੜਾ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਇਹ ਜਿਹੜੀ ਸਜ਼ਾ ਲੱਗੀ, ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਵਾ ਉਹ ਮੰਨ ਕੇ ਇਹ ਸੇਵਾ ਜਿਹੜੀ ਨਿਭਾ ਰਹੇ ਹਨ ਅਤੇ ਇਹ ਜਿਹੜਾ ਸੀ ਇਹ ਸੇਵਾ ਸੇਵਾ ਜਿਹੜੀ ਸਾਨੂੰ ਪਹਿਲਾਂ ਜਿਹੜੀ ਸੀ ਇਹ ਨਿਭਾ ਲੈਣੀ ਚਾਹੀਦੀ ਸੀ ਤੇ ਵਧੀਆ ਰਹਿਣਾ ਸੀ। ਉਹਨਾਂ ਨੇ ਕਿਹਾ ਕਿ ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਉਹਦੀ ਮ- ਆਪਾਂ ਉਹਨੂੰ ਇਨ ਬਿਨ ਮੰਨ ਮੰਨ ਕੇ ਜਿਹੜਾ ਇਹ ਸੇਵਾ ਕਰ ਰਹੇ ਹਾਂ। ਹਰਮਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।